ਅਮਰੀਕਾ ਦੇ ਰਾਸ਼ਟਰਪਤੀ Joe Biden ਦੇ ਬੇਟੇ ਹੰਟਰ ਬਾਈਡਨ ਨੂੰ 25 ਸਾਲ ਦੀ ਸਜ਼ਾ ਜਿਹੜੀ ਹੈ ਉਹ ਹੋ ਸਕਦੀ ਹੈ। 25 ਸਾਲ ਤੱਕ ਹੰਟਰ ਬਾਈਡਨ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਰਹਿਣਾ ਪੈ ਸਕਦਾ। ਔਰ ਇਹ ਪਹਿਲੀ ਵਾਰ ਹੈ ਕਿ ਇੱਕ ਸਿਟਿੰਗ ਰਾਸ਼ਟਰਪਤੀ, ਯਾਨੀ ਕਿ ਸਿਟਿੰਗ ਪ੍ਰੈਜ਼ੀਡੈਂਟ ਦੇ ਬੇਟੇ ਨੂੰ ਐਡੀ ਵੱਡੀ ਸਜ਼ਾ ਜਿਹੜੀ ਹੈ ਉਹ ਦਿੱਤੀ ਜਾਣੀ ਹੈ। ਸਾਰਾ ਮਾਮਲਾ ਸ਼ੁਰੂ ਹੁੰਦਾ 2018 ਦੇ ਵਿੱਚ, ਜਦੋਂ Joe Biden ਦਾ ਬੇਟਾ ਹੰਟਰ ਬਾਈਡਨ ਇੱਕ ਪਿਸਤੌਲ ਖਰੀਦਦਾ। ਜਦੋਂ ਇਹ 2018 ਦੇ ਵਿੱਚ ਇੱਕ ਪਿਸਤੌਲ ਖਰੀਦਦਾ ਤੇ ਉਹਦੇ ਵਿੱਚ ਜਿਹੜੇ ਕਾਲਮ ਭਰਨੇ ਹੁੰਦੇ ਆ, ਜਦੋਂ ਇਹ ਪਿਸਤੌਲ ਖਰੀਦਿਆ ਜਾਂਦਾ, ਜਿਹੜੀਆਂ ਉਹਦੀਆਂ ਫਾਰਮੈਲਿਟੀਜ਼ ਹੁੰਦੀਆਂ, ਉਹਦੇ ਵਿੱਚ ਇੱਕ ਫਾਰਮੈਲਿਟੀ ਇਹ ਹੁੰਦੀ ਆ ਵੀ ਤੁਸੀਂ ਆਪਣੇ ਬਾਰੇ ਹਲਫ ਦੇਣਾ ਹੁੰਦਾ ਕਿ ਮੈਂ ਕੋਈ ਨਸ਼ਾ ਕਰਦਾ ਜਾਂ ਨਹੀਂ ਕਰਦਾ। ਦੱਸਿਆ ਜਾ ਰਿਹਾ ਵੀ ਜਿਹੜਾ ਇਹ ਹੰਟਰ ਬਾਈਡਨ ਹੈ, ਇਹ ਨਸ਼ੇ ਦਾ ਆਦੀ ਸੀਗਾ, ਪਰ ਜਦੋਂ ਇਹਨੇ ਉਹ ਕਾਲਮ ਭਰਿਆ ਤਾਂ ਉਹਦੇ ਵਿੱਚ ਇਹਨੇ ਲਿਖ ਦਿੱਤਾ ਕਿ ਮੈਂ ਕਿਸੇ ਕਿਸਮ ਦਾ ਜਿਹੜਾ ਨਸ਼ਾ ਉਹ ਨਹੀਂ ਕਰਦਾ। ਤੇ ਬਾਅਦ ਵਿੱਚ ਹੌਲੀ-ਹੌਲੀ ਪਤਾ ਲੱਗਣ ਲੱਗਾ ਵੀ ਇਹ ਤਾਂ ਨਸ਼ੇ ਦਾ ਆਦੀ ਆ, ਕਿਉਂਕਿ ਜਿਹੜਾ ਸ਼ਖਸ ਨਸ਼ੇ ਦਾ ਆਦੀ ਹੋਵੇਗਾ, ਕਿਸੇ ਮੁਲਕ 'ਚ ਵੀ ਹੋਵੇ, ਉਹਨੂੰ ਅਸਲਾ ਜਿਹੜਾ ਉਹ ਨਹੀਂ ਦਿੱਤਾ ਜਾਂਦਾ। ਉਹਦਾ ਕਾਰਨ ਇਹ ਹੁੰਦਾ ਵੀ ਉਹ ਨਸ਼ੇ ਦੀ ਲੋਰ ਦੇ ਵਿੱਚ ਕਿਸੇ ਦੀ ਵੀ ਜਾਨ ਲੈ ਸਕਦਾ ਜਾਂ ਕਿਸੇ ਦੀ ਜਾਨ ਜਿਹੜੀ ਆ ਉਹ ਮੁਸੀਬਤ ਦੇ ਵਿੱਚ ਪਾ ਸਕਦਾ। ਪਰ ਕਿਉਂਕਿ ਹੁਣ ਇਹਨੂੰ ਲੱਗਾ ਵੀ ਮੈਂ ਇੱਕ ਰਾਸ਼ਟਰਪਤੀ ਦਾ ਬੇਟਾ ਵਾਂ ਤੇ ਉਹ ਵੀ ਦੁਨੀਆ ਦੇ ਸਭ ਤੋਂ ਪਾਵਰਫੁਲ ਮੁਲਕ ਦਾ ਰਾਸ਼ਟਰਪਤੀ ਹੋਵੇ, ਅਮਰੀਕਾ ਦਾ ਰਾਸ਼ਟਰਪਤੀ ਹੋਵੇ, ਤਾਂ ਮੈਨੂੰ ਕਿਹੜਾ ਕਿਸੇ ਨੇ ਫੜ ਲੈਣਾ। 2023 ਦੇ ਵਿੱਚ ਇਹ ਸਾਰਾ ਕੇਸ ਜਿਹੜਾ ਇਹ ਸ਼ੁਰੂ ਹੋਇਆ ਵੀ ਜਦੋਂ ਇਹ ਦਲੀਲਾਂ ਦਿੱਤੀਆਂ ਗਈਆਂ ਅਦਾਲਤ ਦੇ ਵਿੱਚ ਕਿ ਇਹ ਨਸ਼ੇ ਦਾ ਆਦੀ ਹੈ, ਇਹਦੇ ਕੋਲ ਜਿਹੜੀ ਗਨ ਇਹਨੇ ਰੱਖੀ ਹੋਈ ਹੈ, ਇਹ ਉਸ ਬੰਦੂਕ ਦੇ ਨਾਲ ਨੁਕਸਾਨ ਜ਼ਰੂਰ ਕਿਸੇ ਦਾ ਕਰ ਸਕਦਾ। ਔਰ ਫਿਰ ਜਦੋਂ ਕੇਸ ਚੱਲਿਆ ਤਾਂ ਆਖਰਕਾਰ ਕੱਲ 12 ਜੂਨ ਵਾਲੇ ਦਿਨ ਇਹਨੂੰ ਜਿਹੜੀ ਹੈ ਇਹ ਸਜ਼ਾ ਸੁਣਾਈ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਇਹਨੇ ਤਿੰਨ ਕਿਸਮ ਦਾ ਜਿਹੜਾ ਉਹ ਕ੍ਰਾਈਮ ਕੀਤਾ। ਪਹਿਲਾਂ ਤਾਂ ਕਹਿੰਦੇ ਇਹਨੇ ਕ੍ਰਾਈਮ ਇਹ ਕੀਤਾ ਕਿ ਇਹਨੇ ਝੂਠ ਬੋਲਿਆ ਕਿ ਮੈਂ ਨਸ਼ਾ ਨਹੀਂ ਕਰਦਾ। ਦੂਸਰਾ ਇਹਨੇ ਕ੍ਰਾਈਮ ਇਹ ਕੀਤਾ ਕਿ ਇਹਨੇ ਜਿਹੜਾ ਬੰਦੂਕ ਖਰੀਦੀ ਆ, ਉਹਨੂੰ ਲੁਕੋ ਕੇ ਰੱਖਿਆ, ਯਾਨੀ ਕਿ ਇਹਨੇ ਲੋਕਾਂ ਨੂੰ ਦੱਸਿਆ ਨਹੀਂ ਕਿਸੇ ਨੂੰ ਵੀ ਮੇਰੇ ਕੋਲ ਇੱਕ ਗਨ ਵੀ ਹੈਗੀ ਆ। ਇਹਨੂੰ ਸੀਗਾ ਕਿ ਸ਼ਾਇਦ ਇਹ ਇਦਾਂ ਹੀ ਜਿਹੜਾ ਮਾਮਲਾ ਆਇਆ ਗਿਆ ਹੋ ਜਾਣਾ, ਕੋਈ ਗੱਲ ਨਹੀਂ ਹੋਣੀ। ਹੁਣ ਇਹਨੂੰ ਜਿਹੜਾ ਤੀਜੀ ਸਜ਼ਾ ਹੋਈ ਆ, ਉਹ ਇਸ ਕਰਕੇ ਹੋਈ ਆ ਵੀ ਤੂੰ ਪਹਿਲੇ ਦੋ ਝੂਠ ਜਿਹੜੇ ਬੋਲਿਆ, ਯਾਨੀ ਕਿ ਤੂੰ ਅਦਾਲਤ ਦੇ ਨਾਲ ਧੋਖਾ ਕੀਤਾ। ਲਗਭਗ 25 ਸਾਲ ਦੀ ਸਜ਼ਾ ਕਹਿੰਦੇ ਆ ਵੀ ਇਸ ਨੂੰ ਹੋ ਸਕਦੀ ਆ। ਉਧਰ ਦੂਜੇ ਪਾਸੇ Joe Biden ਦਾ ਵੀ ਇਹੀ ਕਹਿਣਾ ਕਿ ਮੈਂ ਸਵਾਗਤ ਕਰਦਾ ਅਦਾਲਤ ਦਾ, ਜੱਜਮੈਂਟ ਦਾ, ਕਿ ਜਿਨ੍ਹਾਂ ਨੇ ਮੇਰੇ ਬੇਟੇ ਨੂੰ ਸਜ਼ਾ ਸੁਣਾਈ ਆ। ਜੇ ਉਹਨਾਂ ਨੇ ਸਜ਼ਾ ਸੁਣਾਈ ਆ, ਉਹਨਾਂ ਨੇ ਤੱਥਾਂ ਦੇ ਆਧਾਰ ਦੇ ਉੱਤੇ ਇਹ ਸਜ਼ਾ ਸੁਣਾਈ ਹੋਏਗੀ, ਇਸ ਕਰਕੇ ਮੈਂ ਕਿਸੇ ਕਿਸਮ ਦਾ ਇਹਦੇ ਵਿੱਚ ਦਖਲ ਨਹੀਂ ਦਿੰਦਾ। ਹੁਣ ਤੁਸੀਂ ਅੰਦਾਜ਼ਾ ਲਗਾਓ ਜਾਂ ਤੁਸੀਂ ਤਸੱਵਰ ਕਰੋ ਵੀ ਇਹ ਸਭ ਕੁਝ ਜੇ ਸਾਡੇ ਭਾਰਤ ਦੇ ਵਿੱਚ ਹੁੰਦਾ। ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਭਾਰਤ ਦੇ ਵਿੱਚ ਲਾਇਸੈਂਸ ਬਣਦਾ, ਹੁੰਦੀ ਪ੍ਰਕਿਰਿਆ ਇੱਥੇ ਵੀ ਇਦਾਂ ਹੀ ਆ। ਬੰਦੇ ਦਾ ਡੋਪ ਟੈਸਟ ਹੁੰਦਾ, ਫਿਰ ਇੱਕ ਸਾਈਕੈਟ੍ਰਿਸਟ ਕੋਲ ਜਾਣਾ ਪੈਂਦਾ, ਉਹ ਤੋਂ ਇੱਕ ਸਰਟੀਫਿਕੇਟ ਮਿਲਦਾ ਕਿ ਬੰਦਾ ਦਿਮਾਗੀ ਤੌਰ ਤੇ ਬਿਲਕੁਲ ਠੀਕ ਹੈ। ਪਰ ਸਾਡੇ ਇੱਥੇ ਤੇ ਖਬਰਾਂ ਇਹ ਆਉਂਦੀਆਂ ਹੁੰਦੀਆਂ ਕਿ ਜਦੋਂ ਡੋਪ ਟੈਸਟ ਹੋਣਾ ਹੁੰਦਾ, ਉੱਥੇ ਤੇ ਜਿਹੜੇ ਟੈਸਟ ਦੀਆਂ ਜਿਹੜੀਆਂ ਰਿਪੋਰਟਾਂ ਵਾ ਉਹ ਬਦਲ ਦਿੱਤੀਆਂ ਜਾਂਦੀਆਂ, ਕਿਸੇ ਹੋਰ ਬੰਦੇ ਦਾ ਜਿਹੜਾ ਨਮੂਨੇ ਆ ਖੂਨ ਦੇ ਤੇ ਦੂਸਰੇ ਜਿਹੜੇ ਯੂਰਿਨ ਦੇ ਹੁੰਦੇ ਆ ਉਹ ਲੈ ਲਏ ਜਾਂਦੇ ਆ, ਤਾਂ ਜੋ ਉਸ ਬੰਦੇ ਨੂੰ ਜਿਹੜਾ ਵਾ ਉਹ ਲਾਇਸੈਂਸ ਮਿਲ ਸਕੇ। ਤੇ ਦੂਜੇ ਪਾਸੇ ਅਮਰੀਕਾ ਦਾ ਵੀ ਰਾਸ਼ਟਰਪਤੀ, ਸਿਟਿੰਗ ਰਾਸ਼ਟਰਪਤੀ Joe Biden, ਜਿਹੜਾ ਇਸ ਵੇਲੇ ਮੌਜੂਦਾ ਰਾਸ਼ਟਰਪਤੀ ਆ ਅਮਰੀਕਾ ਦਾ, ਉਹਦੇ ਬੇਟੇ ਨੇ ਝੂਠ ਬੋਲਿਆ, ਫਿਰ ਉਹਨੇ ਲੁਕੋ ਕੇ ਰੱਖਿਆ, ਇਸ ਸਾਰੀ ਗੱਲ ਨੂੰ ਲੁਕੋਇਆ। ਪਹਿਲਾਂ ਉਹਨੇ ਕਿਹਾ ਜੀ ਮੈਂ ਤੇ ਨਸ਼ਾ ਨਹੀਂ ਕਰਦਾ, ਫਿਰ ਪਤਾ ਲੱਗਿਆ ਜੀ ਇਹ ਨਸ਼ਾ ਵੀ ਕਰਦਾ, ਇਹਦੇ ਕੋਲ ਪਿਸਤੌਲ ਵੀ ਆ, ਤੇ ਤਿੰਨ ਕਿਸਮ ਦੇ ਉਹਦੇ ਉੱਤੇ ਜਿਹੜੇ ਚਾਰਜਿਸ ਲਾ ਕੇ ਉਹਨੂੰ ਜਿਹੜੀ ਆ 25 ਸਾਲ ਤੱਕ ਦੀ ਜਿਹੜੀ ਸਜ਼ਾ ਉਹ ਸੁਣਾਈ ਜਾਣੀ ਆ। ਤੇ ਸਾਡੇ ਵਾਲੇ ਪਾਸੇ ਕੀ ਹੁੰਦਾ, ਲਾਇਸੈਂਸ ਬੰਦਾ ਲੈ ਜਾਂਦਾ, ਬਾਅਦ ਚੋਂ ਵਾਰਦਾਤ ਵੀ ਕਰ ਦਿੰਦਾ, ਤੇ ਬਾਅਦ ਚੋਂ ਜਦੋਂ ਵਾਰਦਾਤ ਕਰ ਦਿੰਦਾ ਤਾਂ ਫਿਰ ਇਹ ਸਿਲਸਿਲਾ ਇਹ ਚੱਲ ਪੈਂਦਾ ਵੀ ਇਹਦਾ ਰਾਜੀਨਾਮਾ ਕਰਾ ਦਿਓ। ਫਿਰ ਉਹ ਪੂਰੀ ਇਨਕੁਆਇਰੀ ਹੁੰਦੀ ਨਹੀਂ ਵੀ ਇਹਨੂੰ ਲਾਇਸੈਂਸ ਦਿੱਤਾ ਕਿਹਨੇ ਸੀਗਾ, ਕਿਉਂ, ਕਿਹੜੇ ਡਾਕਟਰ ਸੀਗੇ ਜਿਨ੍ਹਾਂ ਨੇ ਇਹਦੀ ਮੈਡੀਕਲ ਰਿਪੋਰਟ ਜਿਹੜੀ ਆ ਉਹ ਪਾਸ ਕਰ ਦਿੱਤੀ ਸੀਗੀ। ਸੋ ਇੱਕ ਲਾਸਾਨੀ ਜਿਹਨੂੰ ਕਹਿ ਸਕਦੇ ਆ ਇਹ ਜੱਜਮੈਂਟ ਆਈ ਆ ਅਮਰੀਕਾ ਦੇ ਵਿੱਚ, ਜਿੱਥੇ ਰਾਸ਼ਟਰਪਤੀ ਦੇ ਬੇਟੇ ਨੂੰ ਲਗਭਗ 25 ਸਾਲ ਦੀ ਜਿਹੜੀ ਸਜ਼ਾ ਉਹ ਸੁਣਾਈ ਜਾਏਗੀ। ਹੁਣ ਸਵਾਲ ਇਹ ਹੈ ਕਿ ਇਦਾਂ ਦੇ ਕਾਨੂੰਨ ਜਿਹੜੇ ਆ ਭਾਰਤ ਦੇ ਵਿੱਚ ਬਣੇ ਤਾਂ ਹੋਏ ਆ, ਪਰ ਅਮਲ ਹੋਣੇ ਚਾਹੀਦੇ ਆ। ਅਦਾਲਤਾਂ ਜਿਹੜੀਆਂ ਨੇ ਉਹ ਬਹੁਤ ਫੇਅਰ ਡਿਸੀਜਨ ਭਾਰਤ ਦੇ ਵਿੱਚ ਵੀ ਦਿੰਦੀਆਂ ਨੇ, ਬਹੁਤ ਜਿਹੜੇ ਆ ਲਾਸਾਨੀ ਜਿਹੜੇ ਉਹਨਾਂ ਵੱਲੋਂ ਫੈਸਲੇ ਸੁਣਾਏ ਜਾਂਦੇ ਆ, ਪਰ ਹੁੰਦਾ ਕੀ ਹੈ, ਬਾਅਦ ਦੇ ਵਿੱਚ ਰਾਜੀਨਾਮਿਆਂ ਦਾ ਇੱਕ ਸਿਲਸਿਲਾ ਜਿਹੜਾ ਉਹ ਸ਼ੁਰੂ ਹੋ ਜਾਂਦਾ ਕਿ ਠੀਕ ਹੈ ਜੀ, ਜੇ ਸਾਡੇ ਬੱਚੇ ਨੇ ਸ਼ਰਾਬ ਪੀਤੀ ਸੀਗੀ, ਕੋਈ ਨਸ਼ਾ ਕੀਤਾ ਸੀਗਾ, ਗੋਲੀ ਚਲਾ ਦਿੱਤੀ, ਕਿਸੇ ਦੀ ਜਾਨ ਚਲੀ ਗਈ ਹੈ, ਤਾਂ ਆਪਾਂ ਇਹ ਜਿਹੜਾ ਮੈਟਰ ਆ ਇਹਨੂੰ ਬਾਹਰੋਂ ਬਾਹਰ ਹੀ ਜਿਹੜਾ ਵਾ ਉਹ ਸੋਲਵ ਕਰ ਲੈਂਦੇ ਆ। ਤੇ ਬਹੁਤ ਕੇਸਿਸ ਦੇ ਵਿੱਚ ਇਹ ਮਸਲੇ ਜਿਹੜੇ ਆ ਇਦਾਂ ਹੱਲ ਹੋ ਵੀ ਜਾਂਦੇ ਆ, ਔਰ ਨਸ਼ੇੜੀ ਜਾਂ ਜਿਹੜੇ ਨਸ਼ੇ ਦੇ ਆਦੀ ਨੇ, ਖਾਸ ਤੌਰ ਤੇ ਆ ਜਿਹੜਾ ਚਿੱਟਾ ਵਗੈਰਾ, ਕਿਉਂਕਿ ਇਹ ਜਿਹੜਾ ਹੰਟਰ ਬਾਈਡਨ ਹੈ ਇਹਦੇ ਉੱਤੇ ਵੀ ਇਹੀ ਇਲਜ਼ਾਮ ਹੈ ਕਿ ਇਹ ਕੋਕੇਨ ਦਾ ਨਸ਼ਾ ਜਿਹੜਾ ਉਹ ਕਰਦਾ ਸੀਗਾ। ਸੋ ਇਸ ਕਿਸਮ ਦੇ ਜਿਹੜੇ ਨਸ਼ੇ ਕਰਦੇ ਆ ਭਾਰਤ ਦੇ ਵਿੱਚ ਵੀ ਲਾਇਸੈਂਸ ਤਾਂ ਉਹ ਵੀ ਲਈ ਫਿਰਦੇ ਆ। ਸੋ ਪਰ ਇਹਦੇ ਉੱਤੇ ਵੀ ਇੱਕ ਸਖਤੀ ਹੋਣੀ ਚਾਹੀਦੀ ਆ। ਬਹੁਤ ਵਾਰੀ ਕੇਸਿਸ ਦੇ ਵਿੱਚ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਵੀ ਬਹੁਤ ਲੋਕ ਲਾਇਸੈਂਸ ਉਹ ਲੈ ਜਾਂਦੇ ਆ ਜਿਹੜੇ ਨਸ਼ੇ ਦੇ ਆਦੀ ਹੁੰਦੇ ਆ ਤੇ ਬਾਅਦ ਚੋਂ ਨੁਕਸਾਨ ਕਰਦੇ ਆ। ਸੋ ਇਦਾਂ ਦੀਆਂ ਜੱਜਮੈਂਟਸ ਭਾਰਤ ਦੇ ਵਿੱਚ ਵੀ ਆਉਣੀਆਂ ਚਾਹੀਦੀਆਂ ਔਰ ਉਹਨਾਂ ਲੋਕਾਂ ਨੂੰ ਬਿਲਕੁਲ ਲਾਇਸੈਂਸ ਹਥਿਆਰ ਦਾ ਜਿਹੜਾ ਵਾ ਉਹ ਲਾਇਸੈਂਸ ਬਿਲਕੁਲ ਨਹੀਂ ਦਿੱਤਾ ਜਾਣਾ ਚਾਹੀਦਾ ਜਿਨ੍ਹਾਂ ਬਾਰੇ ਇਹ ਪਤਾ ਲੱਗ ਜਾਵੇ ਕਿ ਇਹ ਬੰਦਾ ਨਸ਼ੇ ਦਾ ਆਦੀ ਹੈ।
Subscribe to One India channel and never miss an update.